ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ ਜੋ ਜਨਰਲ ਇਲੈਕਸ਼ਨ 2024 ਦੇ ਮੱਦੇਨਜ਼ਰ ਪੂਰੇ ਅੰਮ੍ਰਿਤਸਰ ਦੇ ਵਿੱਚ ਚੌਕਸੀ ਵਧਾਈ ਗਈ ਹੈ ਜਿਸ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਜੀ ਵੱਲੋਂ ਪੰਜਾਬ ਪੁਲਿਸ ਦੇ ਤੇ ਇਸ ਦੇ ਨਾਲ ਪੈਰਾਮਿਲਟਰੀ ਫੋਰਸਸ ਦੇ ਹਾਫ ਹਾਫ ਸੈਕਸ਼ਨ ਦੇ ਨਾਕਾ ਲਗਾਏ ਗਏ ਨੇ ਜਿਸ ਦੇ ਤਹਿਤ ਅੱਜ ਅਸੀਂ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਰਣਜੀਤਾਵਿਨ ਨੂੰ ਵਿਖੇ ਸਟਾਰਬਕਸ ਤੇ ਇੱਕ ਨਾਕਾਬੰਦੀ ਕੀਤੀ ਹੈ ਜਿਸ ਵਿੱਚ ਪੈਰਾ ਮਿਲਟਰੀ ਫੋਰਸਿਸ ਦੇ ਚਾਰਜਵਾਨ ਤੇ ਚਾਰਜਵਾਨ ਰੰਜੀਤ ਇਹਨੂੰ ਥਾਣੇ ਤੋਂ ਇੱਥੇ ਪਵੰਦ ਕੀਤੇ ਗਏ ਨੇ ਜਿਸ ਵਿੱਚ ਖਾਸ ਤੌਰ ਤੇ ਸਾਡੇ ਵੱਲੋਂ ਅ ਇਲੈਕਸ਼ਨਾਂ ਦੇ ਮੱਦੇ ਨਜ਼ਰ ਕਿਸੇ ਵੀ ਤਰੀਕੇ ਨਾਲ ਕੋਈ ਇਲੀਗਲ ਵੈਪਨਸ ਜਾਂ ਫਿਰ ਇਲੀਗਲ ਤੌਰ ਤੇ ਕੋਈ ਨਸ਼ਿਆਂ ਦੀ ਸਪਲਾਈ ਜਾਂ ਫਿਰ ਇਲੀਗਲ ਦਾਰੂ ਇਹਨਾਂ ਤਿੰਨਾਂ ਦੀ ਸੀਜ਼ਰ ਵਾਸਤੇ ਇਹ ਰਿ ਇਲੀਗਲ ਕੰਮ ਕੋਈ ਨਾ ਹੋਵੇ ਉਸ ਵਾਸਤੇ ਬੁਸਤ ਤਨਾਫ ਕੀਤੀ ਗਈ ਹੈ ਇਸ ਤੋਂ ਇਲਾਵਾ ਮਾਡਰਨ ਟੈਕਨੀਕ ਦੇ ਤਹਿਤ ਅਸੀਂ ਇੱਥੇ ਸਨੀਫਰ ਡੌਗ ਵੀ ਲੈ ਕੇ ਆਏ ਹਾਂ ਸਨੀਫਰ ਡੌਗ ਦੇ ਨਾਲ ਜੋ ਕਿ ਐਕਸਪਰਟ ਹੁੰਦੇ ਨੇ ਕਿਸੇ ਲਾਇਸੈਂਸ ਵੈਪਨ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਜਾਂ ਕਿਸੇ ਨਸ਼ੇ ਨੂੰ ਗੱਡੀ ਦੇ ਵਿੱਚੋਂ ਸਰਚ ਕਰਨ ਦੇ ਵਿੱਚ ਉਹ ਡੌਗਸ ਨੂੰ ਵੀ ਲੈ ਕੇ ਆਇਆ ਗਿਆ ਵਾ ਤਾਂ ਕਿ ਅਸੀਂ ਹਰ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਤੇ ਲਾਅ ਐਂਡ ਔਰਡਰ ਦੀ ਜੋ ਸਥਿਤੀ ਆ ਜੋ ਪੀਸਫੁਲ ਸਥਿਤੀ ਆ ਉਸ ਨੂੰ ਮੇਨਟੇਨ ਕੀਤਾ ਜਾ ਸਕੇ ਬਿਲਕੁਲ ਜੀ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਇੱਥੇ ਸਟਾਰਬਕਸ ਚੌਂਕ ਦੇ ਵਿੱਚ ਵੀ ਜੋ ਸਮਾਰਟ ਸਿਟੀ ਦੇ ਤਹਿਤ ਆਈ ਟ੍ਰੈਕਸੀ ਪ੍ਰੋਜੈਕਟ ਆ ਉਸਦੇ ਕੈਮਰਾਜ਼ ਲਗਾਏ ਗਏ ਨੇ ਇਸ ਕੈਮਰਾਜ਼ ਦੀ ਖਾਸੀਅਤ ਇਹ ਆ ਕਿ ਇਹਨਾਂ ਕੈਮਰਾਜ਼ ਦੇ ਨਾਲ ਕਲੀਅਰ ਤੁਸੀਂ ਕਿਸੇ ਵੀ ਵਾਹਨ ਦੀ ਨੰਬਰ ਪਲੇਟ ਤੱਕ ਵੀ ਪੜ ਸਕਦੇ ਹੋ ਸੋ ਅਗਰ ਕੋਈ ਵੀ ਵਾਹਨ ਜਾਂ ਕੋਈ ਸ਼ੱਕੀ ਪੁਰਸ਼ ਕ੍ਰਾਈਮ ਕਰਕੇ ਭੱਜਣ ਦੀ ਫਰਾਗ ਵਿੱਚ ਕੋਸ਼ਿਸ਼ ਕਰਦਾ ਵਾ ਤਾਂ ਇਹ ਪੂਰਨ ਤੌਰ ਤੇ ਬਿਲਕੁਲ ਰੋਡਸ ਨੂੰ ਕਵਰ ਕਰਦੇ ਨੇ ਸੋ ਕ੍ਰਿਮੀਨਲ ਨੂੰ ਫੜਨ ਦੇ ਵਿੱਚ ਬੜੀ ਆਸਾਨੀ ਹੁੰਦੀ ਆ ਸੋ ਇਸ ਪ੍ਰੋਜੈਕਟ ਦੇ ਤਹਿਤ ਸਾਡੇ ਮੁਲਾਜ਼ਮ 24 ਘੰਟੇ ਆ ਕਾਰਪੋਰੇਸ਼ਨ ਦੀ ਬਿਲਡਿੰਗ ਵਿੱਚ ਤਾਇਨਾਤ ਹਨ ਜੋ ਕਿ ਪੂਰੇ ਸ਼ਹਿਰ ਦੇ ਵਿੱਚ ਨਜ਼ਰ ਰੱਖਦੇ ਹੋਇਆ ਅਗਰ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਸਾਹਮਣੇ ਨਜ਼ਰ ਆਉਂਦੀ ਹੈ ਤਾਂ ਤੁਰੰਤ ਪੁਲਿਸ ਸਰਕਟ ਵਿੱਚ ਆਉਂਦੀ ਹੈ ਤੇ ਕੰਟਰੋਲ ਰੂਮ ਤੇ ਪੀਸੀਆਰ ਦੇ ਰਾਹੀਂ ਨੋਟ ਕਰਵਾ ਕੇ ਉਸ ਐਕਟੀਵਿਟੀ ਨੂੰ ਰੋਕਿਆ ਜਾਂਦਾ ਹੈ ਅਮਰਸਰ ਦੇ ਵਿੱਚ ਜੋ ਸੀਆਰਪੀਐਫ ਦੀ ਇੱਕ ਕੰਪਨੀ ਆਈ ਹੈ ਜੀ ਇਸ ਕੰਪਨੀ ਦੇ ਤਹਿਤ ਸਾਨੂੰ ਹਰ ਥਾਣੇ ਨੂੰ ਹਾਫ ਹਾਫ ਸੈਕਸ਼ਨ ਮਤਲਬ 4-4 ਅਗੈਂਸੀਆਰਪੀਐਫ ਦੇ ਮਿਲੇ ਹੋਏ ਨੇ ਜੋ ਕਿ ਸਵੇਰ 9 ਤੋਂ 1 ਸ ਤੇ ਸ਼ਾਮ ਨੂੰ 6 ਤੋਂ 10 ਦੋ ਸ਼ਿਫਟਾਂ ਦੇ ਰਾਹੀਂ ਤਾਇਨਾਤ ਨੇ ਤੇ ਇਹ ਜੋ क्राइम ਦੇ ਬਿਲਕੁਲ ਮੇਨ ਹੌਟਸਪots ਨੇ ਜਾਂ क्राइम ਦਾ ਜੋ ਜਿਆਦਾ ਟਾਈਮ ਹੁੰਦਾ ਜਿਸ ਟਾਈਮ ਤੇ ਕ੍ਰਾਈਮ ਹੁੰਦਾ ਉਸ ਤੋਂ ਉਹਨਾਂ ਦੀ ਤਰਜੀਹ ਹੁੰਦੀ ਹੈ। ਤੋਂ ਪਰ ਤੋਂ ਇਹ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਚਾਹੂਂਗੇ ਕਿ ਜਿਵੇਂ ਕਿ ਲੋਕ ਸਭਾ ਇਲੈਕਸ਼ਨਸ ਪੂਰੇ ਦੇਸ਼ ਵਿੱਚ ਜੋਰ ਨਾਲ ਚੱਲ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਜਾਂ ਜਿਹੜੇ ਉਹਨਾਂ ਦੇ ਅਬਜ਼ਰਵਰਸ ਅ ਅਪਾਇੰਟ ਕੀਤੇ ਗਏ ਨੇ ਉਹ ਬਹੁਤ ਜ਼ਿਆਦਾ ਸਖਤ ਨੇ ਇਸ ਕਰਕੇ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਜੋ ਕਿ ਅਲੱਗ-ਅਲੱਗ ਪੈਂਤੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰੋ ਪੁਲਿਸ ਅੰਮ੍ਰਿਤਸਰ ਉਹਨਾਂ ਵੱਲੋਂ ਵੀ ਲੋਕਾਂ ਨੂੰ ਪਾਸ ਕੀਤਾ ਜਾਂਦੀਆਂ ਨੇ ਉਹਨਾਂ ਹਦਾਇਤਾਂ 'ਚ ਖਾਸ ਤੌਰ ਤੇ ਕੋਈ ਵੀ ਇਲੀਗਲ ਤੁਸੀਂ ਕਿਸੇ ਵੀ ਕ੍ਰਾਈਮ ਦੇ ਵਿੱਚ ਗਲਿੱਪਤ ਨਾ ਹੋਵੋ ਇਲੀਗਲ ਜਿਵੇਂ ਕੋਈ दारू ਵੈਪਨ ਨਸ਼ਾ ਆਪਣੇ ਵੈਪਨ ਸਮੇਂਸਰ ਜਮ੍ਹਾਂ ਕਰਾਓ ਖਾਸ ਤੌਰ ਤੇ ਇਹਨਾਂ ਹਦਾਇਤਾਂ ਤੋਂ ਸਾਰੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵਾ ਤੇ ਅਗਰ ਤੁਹਾਨੂੰ ਕੋਈ ਵੀ ਸਸਪੀਸ਼ਸ ਐਕਟੀਵਿਟੀ ਕਿਤੇ ਵੀ ਨਜ਼ਰ ਆਉਂਦੀ ਆ ਕੋਈ ਇਹ ਜਿਹਾ ਆਬਜੈਕਟ ਨਜ਼ਰ ਆਉਂਦਾ ਵਾ ਜਾਂ ਕੋਈ ਵੀ ਬੰਦਾ ਮਾਡਲ ਕੋਡ ਆਫ ਕੰਡਕਟ ਦਾ ਨੂੰ ਤੋੜਦਾ ਵਾ ਤਹ ਤਰੰਤ ਇਸ ਜੀ ਨੂੰ 112 ਤੇ ਪੁਲਿਸ ਨੂੰ ਕਾਲ ਕਰਕੇ ਦੱਸੋ ਜਾਂ ਕਨਸਰਨਡ ਐਸ ਐਚਓ ਐਸਪੀ ਨੂੰ ਕਾਲ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਰੋਕ ਸਕੀਏ ਤੇ ਇੱਕ ਜੋ ਟਰਾਂਸਪੇਰੈਂਟ ਤੇ ਫੇਅਰ ਇਲੈਕਸ਼ਨਸ ਜੋ ਅਸੀਂ ਸਾਰੇ ਕਰਉਣ ਲਈ ਇੱਥੇ ਨਿਯਤ ਕੀਤੇ ਗਏ ਹਨ ਆਪੋਸੀ ਨੂੰ ਇਨਸ਼ੋਰ ਕਰ